ਬਹੁਤ ਅ, ਇੱਕ ਸਾਲ ਬਾਅਦ ਐਕਟਿੰਗ ਕੀਤੀ ਆ ਤੇ ਕਾਫੀ ਵਧੀਆ ਲੱਗਿਆ ਕੰਮ ਕਰਕੇ। ਹਾਂ, ਮੈਂ ਸਾਰਿਆਂ ਨੂੰ ਉੱਠ ਕੇ ਦੱਸ ਰਹੀ ਸੀ ਕਿ ਮੈਂ ਆ ਉਹ, ਮੈਂ ਆ ਜਿਹੜਾ ਸੀਨ ਆਇਆ।
ਚ ਵੀ ਆ ਰਿਹਾ ਅੱਗੇ ਸਾਡੀ ਅ, ਆਖਰੀ ਬਾਬੇ ਫਿਲਮ ਆ ਰਹੀ ਹੈ।
ਐ ਜੀ ਐਕਸ਼ਨ ਮੂਵੀ, ਉਹ ਵੀ punjabi ਜਾਣੀ ਆਪਣੇ ਬਾਲੀਵੁੱਡ ਦੇ ਵਿੱਚ ਮੈਂ ਇਦਾਂ ਦੀ ਮੂਵੀ ਨਹੀਂ ਦੇਖੀ ਜੀ। ਬਹੁਤ ਵਧੀਆ ਮੂਵੀ ਹੈ ਜੀ, ਇੱਕ ਮਿੰਟ ਲਈ ਵੀ ਬੰਦਾ ਬੋਰ ਨਹੀਂ ਹੋਊਗਾ ਜੀ।
ਬਹੁਤ ਵਧੀਆ ਬਾਈ, ਬਹੁਤ ਵਧੀਆ ਕੰਮ ਕੀਤਾ। ਜਿੰਨੇ ਵੀ ਕਲਾਕਾਰਾਂ ਨੇ ਕੰਮ ਕੀਤਾ ਹੈ, ਪੂਰੀ ਰੂਹ ਨਾਲ ਕੰਮ ਕੀਤਾ ਜੀ। ਅਹ ਗਾਂਧੀ ਨੇ ਜੋ ਵੀ ਕੰਮ ਕੀਤੇ ਹੈ, ਸਮਾਜ ਸੇਵੀ ਕੰਮ ਕੀਤੇ ਹੈ ਜੀ। ਗਾਂਧੀ ਇੱਕ ਹੀਰੋ ਸੀ ਤੇ ਐਵੇਂ ਆਪਣੀ ਨਿਗਾਹ 'ਚ ਹਮੇਸ਼ਾ ਹੀਰੋ ਰਹੂਗਾ ਜੀ।
ਗਾਂਧੀ ਗਾਂਧੀ ਹੋਈ ਪਈ ਹੈ ਜੀ, ਗਾਂਧੀ ਗਾਂਧੀ ਹੋ ਗਈ, dev kharoud ਬਾਈ।
ਫੈਮਿਲੀ ਲਈ ਵੀ ਵਧੀਆ ਐਕਸ਼ਨ ਮੂਵੀ ਆ।
ਕੀ ਬਾਈ, ਸਿਰਾ ਲਾਤਾ ਮੂਵੀ ਨੇ, ਐਂਡ ਲਾਤਾ। ਯਾਰਾਂ ਲਈ ਖੜਨਾ, ਕਿਸੇ ਦੀ ਧੀ ਭੈਣ ਦੀ ਇੱਜ਼ਤ ਕਰਨੀ, ਕਿਸੇ ਦੀ ਮਦਦ ਕਰਨੀ, ਉਸ ਲਈ ਇੱਕ ਮੈਸੇਜ ਹੈ, ਸੁਨੇਹਾ ਹੈ। ਬਹੁਤ ਸੋਹਣਾ ਮੂਵੀ, ਸਾਰੇ ਵੇਖ ਕੇ ਆਓ, ਬਹੁਤ ਵਧੀਆ ਨਜ਼ਾਰਾ। Gandhi Yarran Da Yaar, Gandhi 3 ਪਰਸੋਂ ਲੱਗ ਰਹੀ ਹੈ ਬਾਈ ਮੂਵੀ, ਸਿੱਧਾ ਲਾ ਦਿਓ, ਮਜ਼ਾ ਆ ਜਾਊਗਾ ਬਾਈ ਵੇਖ ਕੇ, ਨਜ਼ਾਰਾ ਆ ਜਾਊਗਾ। ਜਿੰਨੇ ਮੂੰਹ ਓਨੀਆਂ ਗੱਲਾਂ। ਜੇ ਇਹ ਲੋਕਾਂ ਦੇ ਵਿਊ ਹੁੰਦੇ, ਜਿੰਨਾ ਚਿਰ ਤੁਸੀਂ ਮੂਵੀ ਦੇਖਣ ਨਹੀਂ ਆਉਂਦੇ, ਓਨਾ ਚਿਰ ਤੁਸੀਂ ਇਹਦਾ ਵਿਊ ਨਹੀਂ ਲੈ ਸਕਦੇ। ਜਦੋਂ ਥੀਏਟਰ ਦੇ ਅੰਦਰ ਜਾ ਕੇ ਦੇਖੋਗੇ, ਇੱਕ ਯਾਰ ਲਈ, ਯਾਰੀ ਦੋਸਤੀ ਲਈ ਮਿਸਾਲ ਦੇਣਾ ਬਹੁਤ ਵੱਡੀ ਗੱਲ ਹੁੰਦੀ ਹੈ।
ਲੱਗਦਾ ਕਿ ਫਿਲਮ ਹਿੱਟ ਜਾਊਗੀ?
ਮੈਂ ਕਿਹਾ ਬਾਈ ਸੁਪਰ ਹਿੱਟ ਜਾਊਗੀ।
ਅ, Gandhi 3 ਫਿਲਮ ਆਈ ਹੈ, dev kharoud ਅ, ਜਿਹੜਾ ਲੀਡ ਰੋਲ ਕਰ ਰਹੇ ਨੇ ਇਸ ਫਿਲਮ ਦੇ ਵਿੱਚ, ਔਰ ਪਹਿਲੀ ਵਾਰ ਕੋਈ ਪੱਤਰਕਾਰ ਜਿਹੜਾ ਫਿਲਮਾਂ ਦੀ ਕਵਰੇਜ ਕਰਦਾ ਔਰ ਇਸ ਫਿਲਮ ਦੇ ਵਿੱਚ ਵੀ ਉਹ ਹਿੱਸਾ ਬਣਿਆ। ਦੀਕਸ਼ਾ ਮੇਰੇ ਨਾਲ ਹੈ। ਦੀਕਸ਼ਾ, ਤੁਹਾਨੂੰ ਕਿਵੇਂ ਲੱਗ ਰਿਹਾ ਇਹਦੇ 'ਚ?
ਮੈਨੂੰ ਵਧੀਆ ਲੱਗ ਰਿਹਾ, ਬਹੁਤ ਵਧੀਆ। ਪਹਿਲਾਂ ਤਾਂ ਮੈਨੂੰ ਇਹ ਸੀਗਾ ਪਤਾ ਨਹੀਂ ਆਉਣਾ ਕਿ ਨਹੀਂ ਸੀਨ, ਤੇ ਵੈਸੇ ਮੈਂ ਥੀਏਟਰ ਆਰਟਿਸਟ ਵੀ ਹਾਂ, ਮਤਲਬ ਮੈਂ ਇਸ ਲਾਈਨ 'ਚ ਆਉਣ ਤੋਂ ਪਹਿਲਾਂ ਥੀਏਟਰ ਕਰਦੀ ਹੁੰਦੀ ਸੀਗੀ ਤੇ ਬਹੁਤ ਅ, ਇੱਕ ਸਾਲ ਬਾਅਦ ਐਕਟਿੰਗ ਕੀਤੀ ਆ ਤੇ ਕਾਫੀ ਵਧੀਆ ਲੱਗਿਆ ਕੰਮ ਕਰਕੇ।
ਖਾਸ ਤੌਰ ਤੇ ਜਿਹੜਾ ਇਹ ਆਮ ਤੌਰ ਤੇ ਜਿਹੜੇ ਪੱਤਰਕਾਰ ਫਿਲਮਾਂ 'ਚ ਲੈਂਦੇ ਨੇ ਨਾ ਤਾਂ ਐਂਟਰਟੇਨਮੈਂਟ ਕਵਰ ਕਰਦੇ ਨੇ, ਤੁਸੀਂ ਕਵਰ ਵੀ ਕਰਦੇ ਹੋ ਨਾ, ਅੱਜ ਕਵਰ ਵੀ ਕਰਨ ਆਏ ਹੋ, ਤੁਹਾਡਾ ਮਾਈਕ ਵੀ ਹੱਥ 'ਚ ਹੈ ਨਾ।
ਹਾਂ ਹਾਂ ਹੂੰ ਹਾਂ ਹੂੰ
ਅੱਛਾ, ਇਹ ਇਹ ਚੀਜ਼ ਨਵੀਂ ਹੈ ਨਾ, ਭਾਵੇਂ ਇੱਕ ਮਿੰਟ ਦਾ ਰੋਲ ਸੀਗਾ। ਪੈਸੇ ਮਿਲੇ?
ਨਹੀਂ, ਪੈਸੇ ਦੀ ਗੱਲ ਨਹੀਂ ਹੁੰਦੀ, ਜਿਹੜਾ ਐਕਟਰ ਹੁੰਦਾ ਉਹਨੂੰ ਇਹ ਹੁੰਦਾ ਕਿ ਤਾੜੀਆਂ ਮਿਲ ਜਾਣ।
ਚਲੋ ਮਿਹਨਤ ਤਾਂ ਨਾ, ਤਾੜੀਆਂ ਤਾਂ ਮਿਲ ਗਈਆਂ ਨਾ।
ਹਾਂ ਹਾਂ, ਮੈਂ ਸਾਰਿਆਂ ਨੂੰ ਉੱਠ ਕੇ ਦੱਸ ਰਹੀ ਸੀ ਕਿ ਮੈਂ ਆ ਉਹ, ਮੈਂ ਆ ਜਿਹੜਾ ਸੀਨ ਆਇਆ।
ਮੈਂ ਤਾਂ ਮਾਰੀਆਂ। ਚਲੋ ਹੁਣ ਦੱਸ
ਕੀ ਕਰਾਂ?
ਦੱਸ ਦੋ ਵੀ ਉਹ ਜਿਹੜੀ ਵਿੱਚ ਪੱਤਰਕਾਰ ਮੈਂ ਹੀ ਹਾਂ।
ਹਾਂ, ਮੈਂ ਹੀ ਆ ਉਹ ਜਿਹੜੇ।
ਬਾਈ ਦੀਕਸ਼ਾ ਹੀ ਆਈ ਤਾਂ ਦੀਕਸ਼ਾ ਨੇ ਠੀਕ ਹੈ, ਅ, ਜਿਹੜਾ ਜਰਨਲਿਸਟ ਕਵਰ ਵੀ ਕਰਦਾ ਫਿਲਮਾਂ ਹੋਣ ਜਾਂ ਹੋਰ ਵੀ, ਕਈ ਵਾਰ ਤਾਂ ਅਸਲੀ ਦਿਖਾਇਆ ਉਹ ਫਿਲਮ ਦੇ ਵਿੱਚ, ਕੁੜੀ ਗਰਾਊਂਡ ਤੇ ਕੰਮ ਕਰਦੀ ਲਈ ਹੈ Gandhi 3 ਦੇ ਵਿੱਚ। ਤੁਹਾਡਾ ਰੋਲ ਬੜਾ ਨੈਗੇਟਿਵ ਸੀਗਾ, ਉਹ ਲੱਗਦਾ ਵੀ ਪੂਰਾ ਨੈਗੇਟਿਵ ਆ। ਆਪਣੇ ਰੋਲ ਬਾਰੇ ਕੀ ਗੱਲ ਕਰਨੀ ਚਾਹੋਗੇ?
ਹਾਂ, ਮੈਂ ਤਾਂ ਬਸ ਆਡੀਅੰਸ ਮੇਰੇ ਰੋਲ ਬਾਰੇ ਦੱਸੇਗੀ, ਮੈਂ ਕੀ ਕਹਿਣਾ।
ਵੈਸੇ ਤੁਹਾਨੂੰ ਇਹ ਨੈਗੇਟਿਵ ਰੋਲ ਵਧੀਆ ਲੱਗਦੇ ਨੇ punjabi ਫਿਲਮਾਂ 'ਚ ਇਹ ਕਰਨੇ, ਲਗਾਤਾਰ ਤੁਹਾਨੂੰ ਮਿਲਦਾ ਰਹਿੰਦਾ ਕੰਮ?
ਹਾਂ ਨਹੀਂ, ਅੱਗੇ ਪੋਜ਼ਿਟਿਵ ਵੀ ਆ ਰਹੇ ਆ। ਅੱਗੇ ਸਾਡੀ ਅ, ਆਖਰੀ ਬਾਬੇ ਫਿਲਮ ਆ ਰਹੀ ਹੈ, ਸਾਡੇ ਆਖਰੀ ਬਾਬੇ, ਉਹਦੇ ਵਿੱਚ ਪੋਜ਼ਿਟਿਵ ਰੋਲ ਹੈ।
ਸਰ, ਇੱਕ ਇਹ ਜ਼ਰੂਰ ਦੱਸੋ ਕਿ ਤੁਸੀਂ ਵੀ ਥੀਏਟਰ ਦੇ ਨਾਲ ਕਿੰਨਾ ਕੁ ਚਿਰ ਜਿਹੜਾ ਨੁੱਕੜ ਨਾਟਕਾਂ ਵਾਲੇ ਉਸ ਦੌਰ ਦੇ ਵਿੱਚੋਂ ਕਿੰਨਾ ਕੁ ਸਟਰਗਲ ਕਰਨਾ ਪਿਆ ਤੁਹਾਨੂੰ ਆਪਣੀ ਜ਼ਿੰਦਗੀ ਦਾ ਅੱਜ ਵੱਡੀ ਸਕਰੀਨ ਤੇ?
ਹਾਂ, ਸਟਰਗਲ ਤਾਂ ਬਹੁਤ ਕਰਨਾ ਪਿਆ, ਸਟਰਗਲ ਕਰਕੇ ਇੱਥੇ ਤੱਕ ਪਹੁੰਚੇ ਹਾਂ।
ਮੈਨੂੰ ਲੱਗਦਾ ਘੱਟ ਸ਼ਬਦਾਂ 'ਚ ਐਕਸਪਲੇਨ ਵੀ ਨਹੀਂ ਕੀਤਾ ਜਾ ਸਕਦਾ, ਪਰ ਅੱਜ ਜਿਵੇਂ punjabi ਸਿਨੇਮਾ ਗਰੋ ਵੀ ਕਰ ਰਿਹਾ, ਤੁਸੀਂ ਇੱਕ ਐਕਸ਼ਨ ਨੂੰ ਇਹਦੇ ਵਿੱਚ ਬੜੇ ਰੀਅਲ ਤਰੀਕੇ ਦੇ ਨਾਲ ਮਿਕਸ ਕਰਨ ਦੀ ਕੋਸ਼ਿਸ਼ ਕੀਤੀ ਔਰ ਉਹ ਰੀਅਲ ਐਕਸ਼ਨ ਲੱਗਦਾ, punjabi ਐਕਸ਼ਨ ਲੱਗਦਾ।
ਕੋਸ਼ਿਸ਼ ਕਰਦੇ ਆ।
ਦਰਸ਼ਕਾਂ ਦੇ ਤੌਰ ਤੇ ਸਾਰੇ ਬਾਹਰ ਆ ਰਹੇ ਨੇ ਇਸ ਫਿਲਮ ਨੂੰ ਦੇਖ ਕੇ, ਐਜ਼ ਅ ਦਰਸ਼ਕ ਤੁਸੀਂ ਕਿੰਨਾ ਕੁ ਇੰਜੋਏ ਕੀਤਾ, ਕਿਵੇਂ ਲੱਗੀ, ਤੁਹਾਡਾ ਜੈਨੂਅਨ ਰਿਵਿਊ ਕੀ ਹੈ?
ਜੈਨੂਇਨ ਰਿਵਿਊ ਸਰ, ਐ ਜੀ ਐਕਸ਼ਨ ਮੂਵੀ, ਉਹ ਵੀ punjabi ਜਾਣੀ ਆਪਣੇ ਬਾਲੀਵੁੱਡ ਦੇ ਵਿੱਚ, ਮੈਂ ਇਦਾਂ ਦੀ ਮੂਵੀ ਨਹੀਂ ਦੇਖੀ ਜੀ। ਬਹੁਤ ਵਧੀਆ ਮੂਵੀ ਹੈ ਜੀ।
ਐਕਸ਼ਨ ਨੂੰ ਵਧੀਆ ਤਰੀਕੇ ਦੇ ਨਾਲ ਮਿਕਸ ਕੀਤਾ punjabi punjabi ਸਕ੍ਰਿਪਟ ਦੇ ਵਿੱਚ।
ਬਹੁਤ ਵਧੀਆ ਜੀ, ਐਕਸ਼ਨ ਤਾਂ ਕਮਾਲ ਦਾ ਜੀ, ਕਮਾਲ ਦਾ ਐਕਸ਼ਨ ਹੈ ਜੀ। ਬਾਕੀ ਸਟੋਰੀ ਲਾਈਨ ਵੀ, ਐਕਟਿੰਗ ਵੀ, ਹਰ ਕਰੈਕਟਰ ਆਪਣੇ ਆਪ ਦੇ ਵਿੱਚ ਸਿਰਾ ਜੀ। ਬਹੁਤ ਵਧੀਆ ਲੱਗੀ ਜੀ, ਇੱਕ ਮਿੰਟ ਲਈ ਬੰਦਾ ਬੋਰ ਨਹੀਂ ਹੁੰਦਾ ਜੀ।
ਐਕਸ਼ਨ ਜਿਵੇਂ ਹਾਲੀਵੁੱਡ ਦੇਖਦੇ ਆਏ ਆ, ਸਾਊਥ ਵਾਲੀਆਂ ਫਿਲਮਾਂ ਦੇਖਦੇ ਆ, ਕਈ ਵਾਰੀ ਐਕਸ਼ਨ ਨਾ ਓਵਰ ਲੱਗਦਾ ਵੀ ਇਦਾਂ ਵੀ ਹੈਪਨਿੰਗ ਹੋ ਸਕਦੀ ਆ। ਇਹ ਮੈਨੂੰ ਲੱਗਦਾ grounded ਦਿਖਾਇਆ ਜ਼ਿਆਦਾ ਆ।
No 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 no, ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਸਹੀ ਲੱਗਦਾ, ਜੋ punjabi ਮੂਵੀ ਦੇ ਵਿੱਚ ਚਾਹੀਦਾ ਉਦਾਂ ਹੀ ਲੱਗਦਾ। ਤੇ ਪਰ ਐਕਸ਼ਨ ਇੱਕ ਤਾਂ ਅਸਲੀਅਤ ਲੱਗਦਾ ਜੀ, ਬਹੁਤ ਵਧੀਆ ਲੱਗਦਾ ਜੀ, ਬਹੁਤ ਵਧੀਆ। ਇੱਕ ਮਿੰਟ ਲਈ ਵੀ ਬੰਦਾ ਬੋਰ ਨਹੀਂ ਹੋਊਗਾ ਜੀ। ਹਾਂ, ਬਹੁਤ ਦਿਲ ਲੱਗਿਆ ਜੀ।
ਕਿਵੇਂ ਲੱਗੀ, ਕੀ ਕਹਿਣਾ ਚਾਹੋਗੇ ਮੂਵੀ ਬਾਰੇ?
ਬਹੁਤ ਵਧੀਆ ਬਾਈ, ਬਹੁਤ ਵਧੀਆ ਕੰਮ ਕੀਤਾ। ਜਿੰਨੇ ਵੀ ਕਲਾਕਾਰਾਂ ਨੇ ਕੰਮ ਕੀਤਾ ਹੈ, ਪੂਰੀ ਰੂਹ ਨਾਲ ਕੰਮ ਕੀਤਾ ਜੀ। ਤੇ ਸਾਰੇ ਮੈਂ ਤਾਂ ਜਿੰਨੇ ਵੀ ਆਡੀਅੰਸ ਹੈ, ਇਹ ਕਹੂੰਗਾ ਵੀ ਮੂਵੀ ਦੇਖ ਕੇ ਆਓ ਜੀ। Thank you.
ਖਾਸ ਕਿਹੜੀ ਚੀਜ਼ ਤੁਹਾਨੂੰ ਦਿਲ ਨੂੰ ਛੂੰਹਦੀ ਹੈ?
ਬਾਈ ਜੀ, ਸਟੋਰੀ ਜਿਵੇਂ ਦਿਖਾਈ ਹੈ ਫਿਲਮ ਦੇ ਵਿੱਚ ਵੀ ਆਪਾਂ ਕਿਸੇ ਦਾ ਹੱਕ ਦਾ ਹੱਕ ਦੱਬਦੇ ਹਾਂ, ਹੱਕ ਦੱਬ ਲੈਂਦੇ ਹਾਂ, ਕੋਈ ਵੀ ਹੈ, ਚਾਹੇ ਜ਼ਮੀਨ ਹੈ ਚਾਹੇ ਕੁਛ ਵੀ ਹੈ, ਕਿਸੇ ਦਾ ਹੱਕ ਨਾ ਦੱਬੋ। ਅਹ ਗਾਂਧੀ ਨੇ ਜੋ ਵੀ ਕੰਮ ਕੀਤੇ ਹੈ, ਸਮਾਜ ਸੇਵੀ ਕੰਮ ਕੀਤੇ ਹੈ ਜੀ। ਗਾਂਧੀ ਇੱਕ ਹੀਰੋ ਸੀ ਤੇ ਐਵੇਂ ਆਪਣੀ ਨਿਗਾਹ 'ਚ ਹਮੇਸ਼ਾ ਹੀਰੋ ਰਹੂਗਾ ਜੀ।
ਗਾਂਧੀ ਗਾਂਧੀ ਹੋਈ ਪਈ ਹੈ ਜੀ, ਗਾਂਧੀ ਗਾਂਧੀ ਹੋ ਗਈ। Dev Kharoud ਬਾਈ, ਵੈਰੀ ਨਾਈਸ ਐਕਟਰ,
ਪੂਰੇ ਇੰਪ੍ਰੈਸ ਕੀਤਾ ਫਿਲਮ ਨੇ।
ਵੈਰੀ ਗੁੱਡ. ਹਾਂ, ਪੂਰਾ ਵਧੀਆ ਬਾਈ।
ਮੈਮ, ਤੁਹਾਨੂੰ ਕਿਸ ਤਰ੍ਹਾਂ ਲੱਗੀ ਮੂਵੀ?
ਬਹੁਤ ਅੱਛੀ ਲੱਗੀ।
ਫੈਮਿਲੀ ਦੇ ਲਈ ਕਿਸ ਤਰ੍ਹਾਂ, ਪਰਿਵਾਰ ਦੇ ਲਈ?
ਫੈਮਿਲੀ ਲਈ ਵੀ ਵਧੀਆ ਐਕਸ਼ਨ ਮੂਵੀ ਆ।
ਔਰ ਫੀਮੇਲਸ ਜਿਸ ਤਰ੍ਹਾਂ ਬਹੁਤ ਸਾਰੇ ਮਸਲੇ ਆ ਉਹ ਛੁਪਾ ਹੀ ਲੈਂਦੇ ਆ ਜਾਂ ਤਾਂ ਪੂਰੇ ਸਾਹਮਣੇ ਨਹੀਂ ਆ ਪਾਉਂਦੇ। ਸਾਰੀਆਂ ਫੀਮੇਲਸ ਦੀਆਂ ਅਲੱਗ-ਅਲੱਗ ਸਮੱਸਿਆਵਾਂ ਨੇ। ਇਹਦੇ 'ਚ ਜਿਹੜੀਆਂ ਸਮੱਸਿਆਵਾਂ ਦਿਖਾਈਆਂ ਗਈਆਂ, ਉਹ ਉਹ ਕੁੜੀਆਂ ਬਾਅਦ 'ਚ ਜਦੋਂ ਉੱਠਦੀਆਂ ਨੇ ਤਾਂ ਹੱਲ ਵੀ ਹੁੰਦਾ, ਉਹਨੂੰ ਕਿਵੇਂ ਦੇਖਦੇ ਹੋ?
ਉਹ ਵੀ ਵਧੀਆ ਸੀਗਾ, ਲੈਂਡ ਮਾਫੀਆ ਤੇ ਸੀਗਾ ਵੀ ਕਿਵੇਂ ਤੁਸੀਂ ਉਹਨਾਂ ਦਾ, ਹਾਂ, ਕਿ ਕਿਵੇਂ ਤੁਸੀਂ ਉਹਨਾਂ ਦਾ ਸਾਹਮਣਾ ਕਰਨਾ ਜੇ ਕੋਈ ਤੁਹਾਡੀ ਲੁੱਟ ਕਰ ਰਿਹਾ।
ਕਬਜ਼ਾ
ਅੱਛੀ ਲੱਗੀ।
ਬਾਈ ਸਿਰਾ ਲਾਤਾ ਮੂਵੀ ਨੇ, ਐਂਡ ਲਾਤਾ।
ਕੀ ਕੀ ਕਹਿਣਾ ਚਾਹੋਗੇ?
ਯਾਰਾਂ ਲਈ ਖੜਨਾ, ਕਿਸੇ ਦੀ ਧੀ ਭੈਣ ਦੀ ਇੱਜ਼ਤ ਕਰਨੀ, ਕਿਸੇ ਦੀ ਮਦਦ ਕਰਨੀ, ਉਸ ਲਈ ਇੱਕ ਮੈਸੇਜ ਹੈ, ਸੁਨੇਹਾ ਹੈ। ਬਹੁਤ ਸੋਹਣਾ ਮੂਵੀ, ਸਾਰੇ ਵੇਖ ਕੇ ਆਓ, ਬਹੁਤ ਵਧੀਆ ਨਜ਼ਾਰਾ ਆ ਗਿਆ।
ਡਾਇਲੌਗ ਯਾਦ ਆ, ਗਾਂਧੀ Yarran Da Yaar?
Gandhi Yarran Da Yaar, Gandhi three ਪਰਸੋਂ ਲੱਗ ਰਹੀ ਹੈ ਬਾਈ ਮੂਵੀ, ਸਿੱਧਾ ਲਾ ਦਿਓ, ਮਜ਼ਾ ਆ ਜਾਊਗਾ ਬਾਈ, ਵੇਖ ਕੇ ਨਜ਼ਾਰਾ ਆ ਜਾਊਗਾ। ਅਸੀਂ ਮੁਕਤਸਰ ਤੋਂ ਆਏ ਸਪੈਸ਼ਲ ਬਾਈ।
ਪੈਸਾ ਵਸੂਲ ਹੋ ਗਿਆ?
ਪੈਸਾ ਬਾਈ ਲਿਆ ਹੀ ਨਹੀਂ ਕਿ ਸਾਰਾ ਕੁਝ ਪ੍ਰੀਮੀਅਮ ਦਿਖਾਇਆ, ਪ੍ਰੀਮੀਅਮ ਦਿਖਾਇਆ ਹੈ, ਨਜ਼ਾਰਾ ਆ ਗਿਆ।
ਤੁਸੀਂ ਤਾਂ ਗੈਸਟ ਸੀਗੇ, ਪਰ ਹੁਣ ਜੇ ਤੁਹਾਨੂੰ ਪੈਸਾ ਵਸੂਲ ਲੱਗਦੀ ਜਿਹੜਾ ਪੈਸਾ ਲਾ ਕੇ ਆਊਗਾ ਦਰਸ਼ਕ?
ਗਿਆ ਬਾਈ ਜੀ, ਵਰਥ it ਆ ਮੂਵੀ, ਵਰਥ it. ਜੋ ਤੁਸੀਂ ਦੇਖੋਗੇ ਨਾ, ਤੁਹਾਨੂੰ ਇੰਨਾ ਵਧੀਆ ਲੱਗੂਗਾ ਪ੍ਰੀਮੀਅਮ ਬਈ ਯਾਰ ਕੀ ਬਾਈ ਨੇ ਕਨਸੈਪਟ ਦਿੱਤਾ ਹੈ, ਜਿਹੜਾ ਇੱਕ ਸਭ ਤੋਂ ਵਧੀਆ ਕਨਸੈਪਟ ਦਿੱਤਾ। ਇਹਨਾਂ ਨੇ ਪਰਚੀਆਂ ਕੱਢੀਆਂ ਸੀਗੀਆਂ, ਲੱਕੀ ਡਰਾਅ ਕੱਢੇ ਸੀ, ਜਿਹੜਾ ਟੈਗ ਕਰੂਗਾ ਉਹਨੂੰ ਮੂਵੀ ਦਿਖਾਈ ਜਾਊਗੀ। ਉਸ ਮੂਵੀ 'ਚ ਸਿਰਾ ਲਾਇਆ ਪਿਆ ਬਾਈ।
ਤੁਹਾਡਾ ਉਹ ਡਰਾਅ 'ਚ ਨੰਬਰ ਆਇਆ ਸੀਗਾ?
ਨਹੀਂ, ਡਰਾਅ 'ਚ ਨੰਬਰ ਨਹੀਂ ਆਇਆ ਸੀ। ਮੈਂ ਤਾਂ ਖੁਦ ਆਰਟਿਸਟ ਹਾਂ ਬਾਈ, ਮੈਂ ਮੂਵੀ ਵਗੈਰਾ ਕੀਤੀਆਂ ਤੇ ਸਾਡੇ ਆਰਟਿਸਟ ਵੱਲੋਂ ਆਏ ਸੀਗੇ ਪਰ।
ਅੱਛਾ ਅੱਛਾ, ਉਹ ਤੁਸੀਂ ਕਲਾਕਾਰ ਆਦਮੀ ਹੋ।
ਹਾਂਜੀ ਹਾਂਜੀ ਉਸ
ਹੂੰ ਔਰ ਅ, ਇੱਕ ਇਹ ਵੀ ਰਿਵਿਊ ਸਾਹਮਣੇ ਆਇਆ ਹਲਕਾ ਜਿਹਾ ਜਿਹੜਾ ਹਵਾ 'ਚ ਹੈ ਕਿ ਸਟੋਰੀ ਦੇ ਘੁਮਾਇਆ ਬੜਾ, ਸਟੋਰੀ ਨੂੰ ਨਾ ਬਹੁਤ ਘੁਮਾ ਕੇ ਪੇਸ਼ ਕੀਤਾ।
ਬਾਈ ਜਿੰਨੇ ਮੂੰਹ ਓਨੀਆਂ ਗੱਲਾਂ। ਜੇ ਇਹ ਲੋਕਾਂ ਦੇ ਵਿਊ ਹੁੰਦੇ, ਜਿੰਨਾ ਚਿਰ ਤੁਸੀਂ ਮੂਵੀ ਦੇਖਣ ਨਹੀਂ ਆਉਂਦੇ, ਓਨਾ ਚਿਰ ਤੁਸੀਂ ਇਹਦਾ ਵਿਊ ਨਹੀਂ ਲੈ ਸਕਦੇ। ਜਦੋਂ ਥੀਏਟਰ ਦੇ ਅੰਦਰ ਜਾ ਕੇ ਦੇਖੋਗੇ, ਇੱਕ ਯਾਰ ਲਈ, ਯਾਰੀ ਦੋਸਤੀ ਲਈ ਮਿਸਾਲ ਦੇਣਾ ਬਹੁਤ ਵੱਡੀ ਗੱਲ ਹੁੰਦੀ ਹੈ।
ਲੱਗਦਾ ਕਿ ਫਿਲਮ ਹਿੱਟ ਜਾਊਗੀ?
ਮੈਂ ਕਿਹਾ ਬਾਈ ਸੁਪਰ ਹਿੱਟ ਜਾਊਗੀ।
ਬਹੁਤ ਵਧੀਆ ਪਿਕਚਰ ਹੈ ਜੀ। ਮੇਰਾ ਆਪਣਾ ਵੀ ਰੋਲ ਹੈਗਾ ਇਹ 'ਚ ਫਿਲਮ 'ਚ ਭੀਮੇ ਦਾ।
ਤੁਹਾਡਾ ਤੁਹਾਡਾ ਅਸੀਂ ਭੁੱਲ ਗਏ ਜੀ, ਫਿਲਮ ਅਸੀਂ ਵੀ ਦੇਖ ਕੇ ਆਏ ਹਾਂ।
ਭੀਮੇ ਦਾ ਰੋਲ ਸੀਗਾ ਜੀ ਮੇਰਾ।
ਤੁਹਾਡਾ ਭੀਮੇ ਵਾਲਾ?
ਹਾਂ, ਭੀਮੇ ਵਾਲਾ ਰੋਲ ਸੀ।
ਉਹ ਜਿਹੜਾ ਪਿੰਡ ਜਾ ਕੇ ਕਤਲ ਹੁੰਦਾ।
ਪਿੰਡ ਜਾ ਕਤਲ ਹੁੰਦਾ ਜੀ, ਹਾਂਜੀ।
ਤੁਸੀਂ ਤੁਸੀਂ ਵੀ ਆਰਟ ਨਾਲ ਜੁੜੇ ਹੋਏ ਹੋ, ਪੁਰਾਣੇ ਪੁਰਾਣੇ ਸਾਰੇ ਪੁਰਾਣੇ ਆਰਟਿਸਟ।
ਮੇਰੀਆਂ ਪੁਰਾਣੀਆਂ ਫਿਲਮਾਂ ਵੀ ਹੈਗੀਆਂ, ਪਛਤਾਵਾ ਵੀ ਹੈਗੀ ਆ, ਚੜ੍ਹਦਾ ਸੂਰਜ ਹੈਗੀਆਂ, ਬੜੀਆਂ ਪੁਰਾਣੀਆਂ ਫਿਲਮਾਂ ਹੈਗੀਆਂ ਜੀ, ਨਵੀਂ ਵੀ ਆ ਰਹੀਆਂ ਦੋ।
ਉਹਨਾਂ 'ਚ ਵੀ ਕੰਮ ਕੀਤਾ?
ਹਾਂਜੀ, ਕੀਤਾ ਜੀ।
ਪੁਰਾਣੇ ਆਰਟਿਸਟਾਂ ਨੂੰ ਵੀ ਕੰਮ ਮਿਲ ਰਿਹਾ, ਜਿਸ ਤਰ੍ਹਾਂ ਪੰਜਾਬੀ ਇੰਡਸਟਰੀ ਗਰੋ ਕਰ ਰਹੀ ਹੈ, ਇਹ ਤੁਹਾਨੂੰ ਕਿੱਦਾਂ ਲੱਗਦਾ?
ਇਹ ਬਹੁਤ ਵਧੀਆ ਗੱਲ ਹੈ ਜੀ, ਪੰਜਾਬੀ ਇੰਡਸਟਰੀ ਗਰੋ ਕਰਨੀ ਵੀ ਚਾਹੀਦੀ ਹੈ ਔਰ ਜਿਹੜੇ ਪੁਰਾਣੇ ਕਲਾਕਾਰ ਉਹ ਵੀ ਆ ਰਹੇ ਆ, ਬੜੀ ਖੁਸ਼ੀ ਦੀ ਗੱਲ ਆ। ਜਿਹੜੇ ਵੀ ਇਹ ਜਿਹੜੀ ਇੰਡਸਟਰੀ ਆ ਪੁਰਾਣੇ ਕਲਾਕਾਰਾਂ ਨੂੰ ਵੀ ਆਪਣਾ ਦੇ ਰਹੀ ਆ ਮੌਕਾ, ਬਹੁਤ ਖੁਸ਼ੀ ਦੀ ਗੱਲ ਆ ਤੇ ਬਹੁਤ ਵਧੀਆ ਫਿਲਮ ਆ ਤੇ ਸਾਰੇ ਪਰਿਵਾਰਾਂ ਨੂੰ ਆ ਕੇ ਦੇਖਣੀ ਚਾਹੀਦੀ ਹੈ।
ਤੁਹਾਡੇ ਪਾ- ਪਾਪਾ ਨੇ ਫਿਲਮ ਦੇ ਵਿੱਚ ਕੰਮ ਕੀਤਾ, ਕਿਵੇਂ ਲੱਗਾ ਤੁਹਾਨੂੰ?
बहुत अच्छा, बहुत अच्छा लगा।
ਹੂੰ? ਬਹੁਤ ਅੱਛਾ ਲੱਗਾ। ਆਪਦੇ ਪਾਪਾ ਨੂੰ ਦੇਖ ਕੇ ਕਿ ਮੂਵੀ ਦੇਖ ਕੇ?
दोनों।
ਪਾਪਾ ਨੂੰ ਦੇਖ ਕੇ। ਚਾਈਲਡ ਆਰਟਿਸਟ ਮਿਲੇਗਾ ਤੁਹਾਨੂੰ ਇਸ ਫਿਲਮ ਦੇ ਵਿੱਚ, ਅ, ਜਿਹੜਾ Gandhi 3 ਦੇ ਵਿੱਚ। ਅ, ਕਿਵੇਂ ਲੱਗਿਆ ਜੀ? ਤੁਹਾਡਾ ਨਾਮ ਦੱਸਿਓ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਅਜੇ ਸਿੰਘ ਚਹਿਲ ਆ।
ਕੀ ਨਾਮ ਹੈ?
ਅਜੇ ਸਿੰਘ ਚਹਿਲ।
ਅਜੀਤ ਸਿੰਘ?
ਅਜੇ ਸਿੰਘ। ਉੱਚੀ ਬੋਲ, ਉੱਚੀ ਬੋਲ।
ਅਜੇ ਸਿੰਘ।
ਅਜੇ ਸਿੰਘ, ਤੁਹਾਨੂੰ ਕਿਵੇਂ ਲੱਗਿਆ ਫਿਲਮ ਦੇ ਵਿੱਚ ਕੰਮ ਕਰਕੇ?
ਵਧੀਆ।
ਵਧੀਆ ਲੱਗਾ। ਔਰ ਅ, ਕਿੱਦਾਂ ਲੱਗਿਆ ਫਿਰ ਜ਼ਮੀਨ ਵਾਲਾ, ਕਬਜ਼ੇ ਵਾਲੀ ਉਹ ਸਾਰੀ ਕ- ਕਹਾਣੀ ਸਮਝ ਆਉਂਦੀ ਆ? ਤੁਹਾਡੇ ਪਾਪ ਤੁਹਾਡੇ ਪਾਪ- ਅ, ਤੁਹਾਡੇ ਅ, ਮਾਮਾ ਦੇ ਬੇ- ਅ, ਕੀ ਕੀਤਾ ਸੀ ਦੋਸਤ ਨੇ?
ਦੋਸਤ ਨੇ ਅ, ਮਤਲਬ ਬਦਲਾ ਲਿਆ।
ਹੋਰ ਫਿਲਮਾਂ ਕਰਨੀਆਂ ਚਾਹੁੰਦੇ ਹੋ, ਕੰਮ ਕਰਨਾ ਚਾਹੁੰਦੇ ਹੋ?
ਜ਼ਿਆਦਾ ਨਹੀਂ।
ਬਸ ਜ਼ਿਆਦਾ ਨਹੀਂ, ਪੜ੍ਹਨਾ ਵੀ ਹੈ, ਪੜ੍ਹਾਈ 'ਚ ਵੀ ਧਿਆਨ ਦੇਣਾ। ਕਿਹੜੀ ਕਲਾਸ 'ਚ ਪੜ੍ਹਦੇ ਹੋ?
ਸੈਕੰਡ ਸੀ।
ਸੈਕਿੰਡ ਦੇ ਵਿੱਚ। ਚਲੋ, best of luck.
Thank you.